ਹਾਂਜੀ, ਸਤਿ ਸ਼੍ਰੀ ਅਕਾਲ ਜੀ। Prime Punjab ਦੇਖ ਰਹੇ ਹੋ ਤੇ ਮੈਂ ਤੁਹਾਡਾ ਦੋਸਤ ਭਗਵਾਨ ਸਿੰਘ ਮਟੋਰ। ਪਹਿਲਾਂ ਲਾਈਵ ਕੱਟਿਆ ਗਿਆ ਸੀਗਾ, ਉਹ ਥੋੜ੍ਹੀ ਜਿਹੀ ਕੋਈ ਪ੍ਰੋਬਲਮ ਆ ਗਈ, ਜਿਹਦੇ ਕਰਕੇ ਮੈਂ ਤੁਹਾਨੂੰ, ਤੁਸੀਂ ਪੜ੍ਹ ਲਿਆ ਹੋਣਾ ਆਹ ਜਿਹੜੀ ਹੈਡਿੰਗ ਦਿੱਤੀ ਹੋਈ ਕਿ ਹੈਡਿੰਗ ਕੀ ਹੈ, ਆਖਰਕਾਰ ਮਸਲਾ ਕੀ ਹੈ। ਤੇ ਬਾਰ-ਬਾਰ ਹਰ ਰੋਜ਼ ਮੈਂ ਲਾਈਵ ਹੁੰਦਾ ਇਹੀ ਚੀਜ਼ ਨੂੰ ਲੈ ਕੇ ਕਿ ਪ੍ਰਵਾਸੀਆਂ ਦੇ ਵੱਲੋਂ ਆਹ ਕੀਤਾ ਗਿਆ, ਉਹ ਕੀਤਾ ਗਿਆ। ਤੇ ਉਸ ਦੇ ਉੱਤੇ ਅੱਜ ਇੱਕ ਹੋਰ ਚੀਜ਼ ਦਾ ਵਾਧਾ ਹੋ ਗਿਆ, ਜਿਹਨੂੰ ਲੈ ਕੇ ਲਾਈਵ ਹੋਣਾ ਬਹੁਤ ਜ਼ਰੂਰੀ ਸਮਝਿਆ ਵੀ ਬਹੁਤ ਜ਼ਰੂਰੀ ਹੈ ਵੀ ਲਾਈਵ ਹੋ ਕੇ ਲੋਕਾਂ ਨੂੰ ਦੱਸਿਆ ਜਾਵੇ ਕਿ ਕਿੱਥੇ ਤੱਕ ਜਿਹੜਾ ਹਾਲਾਤ ਪਹੁੰਚ ਚੁੱਕੇ ਨੇ, ਕਿੱਥੇ ਤੱਕ ਇਹ ਪ੍ਰਵਾਸੀ ਜਿਹੜੇ ਨੇ ਵੱਧ ਚੁੱਕੇ ਨੇ। ਹਾਲ ਹੀ ਦੇ ਵਿੱਚ ਇੱਕ ਘਟਨਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਮਹਿਜ਼ 20 ਕਿਲੋਮੀਟਰ ਦੀ ਦੂਰੀ ਦੇ ਉੱਤੇ ਘਟਨਾ ਹੁੰਦੀ ਹੈ 2 ਜਾਂ 3 ਦਿਨ ਪਹਿਲਾਂ, ਤੇ ਜਿਹਨੂੰ 24 ਘੰਟੇ ਦੇ ਵਿੱਚ ਪੁਲਿਸ ਵੱਲੋਂ ਸੁਲਝਾ ਵੀ ਲਿਆ ਜਾਂਦਾ ਹੈ। ਘਟਨਾ ਕੀ ਸੀਗੀ? ਉੱਥੇ ਇੱਕ ਪ੍ਰਵਾਸੀ ਨੇ ਇੱਕ ਪ੍ਰਵਾਸੀ ਦਾ ਹੀ ਕਤਲ ਕਰ ਦਿੱਤਾ। ਪ੍ਰੇਮ ਸੰਬੰਧ ਸੀ ਸ਼ਾਇਦ ਇਹਨਾਂ ਦੇ, ਜਿਹੜੀ ਜਾਣਕਾਰੀ ਸਾਡੇ ਕੋਲੇ ਆਈ, ਤੇ ਉਹ ਸ਼ੱਕ ਦੇ ਚੱਕਰ ਦੇ ਵਿੱਚ ਉਹਦਾ ਕਤਲ ਕਰ ਦਿੱਤਾ ਇੱਕ ਪ੍ਰਵਾਸੀ ਨੇ ਦੂਜੇ ਦਾ। ਸ਼ਾਇਦ ਦੋ ਬੱਚੇ ਵੀ ਸੀਗੇ ਉਹਦੇ ਕੁੜੀ ਦੇ, ਜੋ ਜਾਣਕਾਰੀ ਸਾਹਮਣੇ ਆਈ ਹੈ। ਗੱਲ ਇੱਥੇ ਇਹ ਆ ਕਿ ਹੁਣ ਗੱਲ ਤਾਂ ਇਹ ਹੋਊਗੀ ਨਾ, ਪੰਜਾਬ ਦੇ ਵਿੱਚ ਕਤਲੇਆਮ ਹੋਣ ਲੱਗ ਗਿਆ, ਪੰਜਾਬ ਦੇ ਵਿੱਚ ਆਹ ਹੋ ਗਿਆ। ਤੁਹਾਨੂੰ ਹਰ ਰੋਜ਼ ਮੈਂ ਕੋਈ ਨਾ ਕੋਈ ਮੇਰੀ ਵੀਡੀਓ ਹੁੰਦੀ ਆ ਸੋਸ਼ਲ ਮੀਡੀਆ ਦੇ ਉੱਤੇ ਕਿ ਜਿਹਦੇ ਵਿੱਚ ਇਹ ਦੱਸਿਆ ਜਾਂਦਾ ਕਿ ਪ੍ਰਵਾਸੀਆਂ ਦੇ ਵੱਲੋਂ ਅੱਜ ਆਹ ਕਰ ਦਿੱਤਾ ਗਿਆ, ਪ੍ਰਵਾਸੀਆਂ ਦੇ ਵੱਲੋਂ ਆਹ ਕੀਤਾ ਗਿਆ, ਜਿਹਨੂੰ ਲੈ ਕੇ ਬੜੀ ਚਿੰਤਾ ਜਿਹੜੀ ਬਣਦੀ ਹੈ। ਹੁਣ ਗੱਲ ਇੱਥੇ ਇਹ ਆ ਵੀ ਚਿੰਤਾ ਕਿਹੜੇ ਮੈਨੂੰ ਕੱਲੇ ਨੂੰ ਹੈਗੀ? ਅਸੀਂ ਤੁਸੀਂ ਸਾਰੇ ਯਾਰ ਪੰਜਾਬ ਦੇ ਵਾਸੀ ਆ, ਪੰਜਾਬ ਦੇ ਵਿੱਚ ਰਹਿੰਦੇ ਆ। ਅੱਜ ਇੱਕ ਮੈਂ ਕਮੈਂਟ ਪੜ੍ਹਿਆ ਆਪਣੀ ਪੋਸਟ ਦੇ ਉੱਤੇ, ਸਾਡੇ ਬੜੇ ਸੁਲਝੇ ਹੋਏ ਪੁਰਾਣੇ ਪੱਤਰਕਾਰ ਆ ਸੁਰੇਸ਼ ਗਿਰੀ ਹੋਣੀ, ਉਹਨਾਂ ਨੇ ਬੜਾ ਵਧੀਆ ਕਮੈਂਟ ਕਰਿਆ, ਬੜੀ, ਕਿਉਂਕਿ ਕਲਮ ਚੋਂ ਕਲਮ ਹੀ ਹੁੰਦੀ, ਬਹੁਤ ਵਧੀਆ ਉਹਨਾਂ ਨੇ ਲਿਖਿਆ। ਉਹ ਕਮੈਂਟ ਪੜ੍ਹ ਕੇ ਦੇਖਿਓ ਮੇਰੇ ਕੱਲ੍ਹ ਦੇ ਲਾਈਵ ਦੇ ਉੱਤੇ, ਜਿਸ ਤਰ੍ਹਾਂ ਉਹਨਾਂ ਨੇ ਲਿਖਿਆ ਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਜਿਹਨੂੰ ਨੌਵੇਂ ਪਾਤਸ਼ਾਹ ਨੇ ਮੁੱਲ ਲੈ ਕੇ ਵਸਾਇਆ ਸੀਗਾ, ਆਨੰਦਾਂ ਦੀ ਪੁਰੀ ਬਣਾਇਆ ਸੀ। ਚੱਕ ਨਾਨਕੀ ਤੋਂ ਆਨੰਦਾਂ ਦੀ ਪੁਰੀ ਤੱਕ ਦਾ ਸਫ਼ਰ ਕੀਤਾ। ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਨੇ ਖਾਲਸੇ ਦੀ ਜਨਮ ਭੂਮੀ ਦਾ ਨਾਂ ਦਿੱਤਾ ਇਹਨੂੰ। ਤੇ ਅੱਜ ਇਸ ਧਰਤੀ ਦੇ ਉੱਤੇ ਕਾਬਜ ਕੌਣ ਹੋ ਰਿਹਾ ਹੈ? ਜ਼ਿਆਦਾ ਗਿਣਤੀ ਕੌਣ ਹੈ ਇਸ ਧਰਤੀ ਦੇ ਉੱਤੇ ਅੱਜ? ਇਹ ਤੁਹਾਨੂੰ ਸਾਨੂੰ ਲੋਕਾਂ ਨੂੰ ਸਮਝਣ ਦੀ ਲੋੜ ਹੈ, ਮੱਥੇ ਤੇ ਹੱਥ ਮਾਰਨ ਦੀ ਲੋੜ ਹੈ, ਸ਼ਰਮ ਕਰਨ ਦੀ ਲੋੜ ਹੈ, ਕਿਉਂਕਿ ਚੰਦ ਪੈਸਿਆਂ ਦੇ ਚੱਕਰ ਦੇ ਵਿੱਚ ਤੁਸੀਂ ਲੋਕਾਂ ਨੇ ਇਸ ਧਰਤੀ ਦਾ ਸੱਤਿਆਨਾਸ਼ ਕਰਨਾ ਜਿਹੜਾ ਲਾਇਆ ਹੈ।
ਇਸ ਧਰਤੀ ਦੇ ਉੱਤੇ ਉਹ ਕਾਬਜ਼ ਕੀਤੇ ਜਿਨ੍ਹਾਂ ਦੇ ਨਾਲ ਸਾਹਿਬੇ ਕਮਾਲ ਜੰਗਾਂ ਯੁੱਧ ਜਿਹੜੇ ਕਰਦੇ ਰਹੇ। ਆਪਾਂ ਕਿਸੇ ਨਾਲ ਨਫ਼ਰਤ ਨਹੀਂ ਕਰਦੇ। ਗੱਲ ਇਹ ਕਰਦਾ ਕਿ ਇਸ ਧਰਤੀ ਦੇ ਉੱਤੇ ਜੇ ਤੁਹਾਨੂੰ ਜਨਮ ਦਿੱਤਾ ਹੈ ਉਸ ਅਕਾਲ ਪੁਰਖ ਨੇ, ਤਾਂ ਤੁਸੀਂ ਇਸ ਧਰਤੀ ਨੂੰ ਸਾਂਭਣਾ ਵੀ ਸਿੱਖੋ, ਇਸ ਧਰਤੀ ਨਾਲ ਜੁੜੋ, ਇਸ ਧਰਤੀ ਨੂੰ ਸਾਂਭੋ, ਕਿਉਂਕਿ ਗੁਰਾਂ ਦੀ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਵਰਗੀ ਧਰਤੀ, ਜਿਹਦਾ ਨਾਂ ਲਏ ਤੇ ਵੀ ਸਿਰ ਝੁਕ ਜਾਂਦਾ ਹੈ। ਦੇਸਾਂ ਵਿਦੇਸ਼ਾਂ ਦੇ ਵਿੱਚ ਬਾਹਰ ਜਾ ਕੇ ਦੇਖਿਓ, ਲੋਕੀ ਪੈਰਾਂ ਨੂੰ ਹੱਥ ਲਾਉਣ ਤੱਕ ਜਾਂਦੇ ਵੀ ਅਨੰਦਪੁਰ ਸਾਹਿਬ ਤੋਂ ਆਇਆ। ਪਰ ਅਨੰਦਪੁਰ ਸਾਹਿਬ ਦੇ ਲੋਕੋ, ਤੁਸੀਂ ਇਸ ਧਰਤੀ ਨੂੰ ਇੱਕ ਤਰ੍ਹਾਂ ਦਾ ਗਿਰਵੀ ਰੱਖ ਰਹੇ ਹੋ, ਪੈਸੇ ਦੇ ਲਈ ਵੇਚ ਰਹੇ ਹੋ ਧਰਤੀ ਨੂੰ, ਤੇ ਕਿਹਨੂੰ ਕਾਬਜ਼ ਤੁਸੀਂ ਕਰਾ ਰਹੇ ਹੋ ਇਸ ਧਰਤੀ ਦੇ ਉੱਤੇ? ਵਡਭਾਗੇ ਤੁਸੀਂ ਸੀਗੇ, ਪਰ ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਖਰਾਬ ਕਰ ਰਹੇ ਹੋ। ਤੁਸੀਂ ਆਪਣੇ ਬੱਚਿਆਂ ਦੇ ਲਈ ਕੰਡੇ ਬੀਜ ਰਹੇ ਹੋ। ਤੁਸੀਂ ਅੱਗੇ ਤੁਸੀਂ ਸਾਹਿਬੇ ਕਮਾਲ ਦੀ ਸ਼ਹਾਦਤ ਨੂੰ ਭੁੱਲਦੇ ਜਾ ਰਹੇ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਭੁੱਲਦੇ ਜਾ ਰਹੇ। ਤੁਹਾਨੂੰ ਤਾਂ ਫਖਰ ਹੋਣਾ ਚਾਹੀਦਾ, ਇੱਥੇ ਤਿੰਨ ਸਾਹਿਬਜ਼ਾਦਿਆਂ ਨੇ ਜਿਹੜਾ ਹੈ ਜਨਮ ਲਿਆ ਸੀਗਾ, ਇਸ ਧਰਤੀ ਦੇ ਉੱਤੇ ਖੇਡ ਕੇ ਗਏ ਹੋ। ਪਰ ਤੁਸੀਂ ਇਸ ਧਰਤੀ ਨੂੰ ਸਾਂਭਣ ਦੀ ਬਜਾਏ ਇਸ ਧਰਤੀ ਨੂੰ ਤੁਸੀਂ ਗੰਧਲਾ ਕਰਨ ਵਾਲੇ ਪਾਸੇ ਤੁਰ ਪਏ, ਕਿਉਂਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਭ ਬਿਲਕੁਲ ਸਾਹਮਣੇ ਦੁਕਾਨਾਂ ਹੈਗੀਆਂ ਨੇ, ਜਦੋਂ ਮਰਜ਼ੀ ਉੱਥੇ ਰੇਡ ਵੱਜੇ, ਕੁਛ ਹੋ ਜੇ, ਉੱਥੇ ਤੁਹਾਨੂੰ ਨਸ਼ੀਲੀਆਂ ਚੀਜ਼ਾਂ, ਜਰਦੇ, ਗੁਟਕੇ, ਬੀੜੀਆਂ, ਸਿਗਰਟਾਂ ਸਭ ਕੁਝ ਮਿਲ ਜੂਗਾ। ਸ਼ਰਮ ਆਉਣੀ ਚਾਹੀਦੀ ਤੁਹਾਨੂੰ ਲੋਕਾਂ ਨੂੰ ਵੀ ਯਾਰ ਤੁਸੀਂ ਲੋਕ ਕਿਸ ਪਾਸੇ ਤੁਰ ਪਏ। ਨਾ ਕੋਈ ਖਬਰਾਂ ਪ੍ਰਕਾਸ਼ਿਤ ਹੁੰਦੀਆਂ ਚੀਜ਼ਾਂ ਦੀਆਂ, ਇਹ ਵੀ ਬੜੀ ਚਿੰਤਾ ਦਾ ਵਿਸ਼ਾ ਹੈ। ਠੀਕ ਹੈ ਜੀ। ਤੇ ਦੂਜੀ ਗੱਲ, ਕਾਬਜ਼ ਇੱਥੇ ਕੌਣ ਹੋ ਰਹੇ ਹੈਗੇ? ਨੰਗਲ ਦੇ ਵਿੱਚ ਇੱਕ ਕਤਲ ਹੋਇਆ, ਜਿਹਨੂੰ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਇੱਕ ਪ੍ਰਵਾਸੀ ਨੇ ਕਤਲ ਕੀਤਾ ਇੱਕ ਪ੍ਰਵਾਸੀ ਦਾ, ਤੇ ਅਖਬਾਰਾਂ ਦੇ ਵਿੱਚ ਖਬਰ ਲੱਗੀ ਵੀ ਪੰਜਾਬ ਦੇ ਵਿੱਚ ਜਿਹੜਾ ਕਤਲ ਹੋਇਆ ਹੈ ਨਾ, ਕੀਤਾ ਕਿਹਨੇ, ਕਿਵੇਂ ਕੀਤਾ? ਪੰਜਾਬ ਦੀ ਲਾਅ ਐਂਡ ਆਰਡਰ, ਪੰਜਾਬ ਦੀ ਕਾਨੂੰਨ ਵਿਵਸਥਾ ਇਹ ਤਾਂ ਖਰਾਬ ਕਰ ਰਹੇ ਨਾ ਆ ਕੇ ਫਿਰ ਇਹ। ਮੈਂ ਫੇਰ ਕਹਿੰਦਾ ਵੀ ਸਾਡੇ ਇੱਥੋਂ ਦੇ ਲੋਕ ਜਿਹੜੇ ਹੈਗੇ ਨੇ, ਸਾਡੇ ਇੱਥੋਂ ਦੇ ਜ਼ਿਆਦਾਤਰ ਜੰਮਪਲ, ਇਹਨਾਂ ਦੇ ਖੂਨ ਦੇ ਵਿੱਚ ਅਜਿਹਾ ਕੋਈ ਮਿਕਸ ਨਹੀਂ ਹੈਗਾ ਚੀਜ਼। ਇਹ ਅੱਜ ਵੀ ਅਣਖੀ ਹੈ, ਕੱਲ੍ਹ ਵੀ ਅਣਖੀ ਸੀ, ਕੱਲ੍ਹ ਵੀ ਅਣਖੀ ਰਹਿਣਾ। ਇਹ ਕਦੇ ਵੀ ਇਹੋ ਜਿਹੇ ਗੱਦਾਰੀਆਂ ਨਹੀਂ ਕਰਦੇ, ਕਦੇ ਵੀ ਇਹੋ ਜਿਹੇ ਕਤਲੋ ਗਾਰਤ ਨੂੰ ਅੰਜਾਮ ਨਹੀਂ ਦਿੰਦੇ। ਇਹ ਸ਼ਰੀਫ ਲੋਕ ਹੈ, ਇਹ ਗੁਰੂ ਨੂੰ ਮੰਨਣ ਵਾਲੇ ਲੋਕ ਹੈ। ਪਰ ਜਿਹੜੇ ਬਾਹਰੋਂ ਲੋਕ ਆ ਕੇ ਇੱਥੇ ਵਸੇ ਹੋਏ ਆ, ਆਊਟ ਆਫ ਸਟੇਟਾਂ ਤੋਂ ਆ ਕੇ ਵਸੇ ਹੋਏ ਆ, ਉਹ ਜ਼ਿਆਦਾਤਰ ਦੇਖਿਆ ਜਾਂਦਾ ਕ੍ਰਾਈਮ ਦੇ ਵਿੱਚ ਵੱਡਾ ਹਿੱਸਾ ਉਹਨਾਂ ਦਾ ਹੈ।
ਜ਼ਿਆਦਾ ਕ੍ਰਾਈਮ ਉਹ ਲੋਕ ਕਰ ਰਹੇ ਨੇ। ਪਿਛਲੇ ਦਿਨੀਂ ਇੱਕ ਮੈਂ ਲੜਾਈ ਦੀ ਵੀਡੀਓ ਪਾਈ ਸੀਗੀ ਵੀ ਲੜੇ ਇੱਕ ਬੱਚੇ ਨੂੰ ਫਿਰ ਕੁੱਟਣ ਵਾਸਤੇ ਮਗਰ ਮੋਟਰਸਾਈਕਲ ਤੇ ਗਏ, ਉਹਨਾਂ ਤੇ ਜੋ ਕਾਰਵਾਈ ਸੀਗੀ ਬਣਦੀ ਉਹ ਪ੍ਰਸ਼ਾਸਨ ਨੇ ਕੀਤੀ ਆ। ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਹੋਰ ਮਸਲਾ ਹੋਇਆ ਸੀ ਲਾਗਲੇ ਪਿੰਡ ਦੇ ਵਿੱਚ ਵੀ ਜਿਹੜੇ ਪ੍ਰਵਾਸੀ ਨੇ ਜਿਹੜੀ ਹੈ ਇੱਕ ਬਹੁਤ ਕਿਸੇ ਦੀ ਵੀਡੀਓ ਬਣਾਈ ਸੀ, ਹਰਕਤ ਗਲਤ ਕਰਨ ਦੀ ਕੋਸ਼ਿਸ਼ ਕੀਤੀ, ਜੋ ਵੀ ਕੀਤਾ ਵੀਡੀਓ ਬਣਾ ਕੇ, ਉਹਦੇ ਉੱਤੇ ਬਣਦੀ ਕਾਰਵਾਈ ਯਕਦਮ ਪਿੰਡ ਵਾਲਿਆਂ ਨੇ ਸਟੈਂਡ ਲਿਆ, ਪ੍ਰਸ਼ਾਸਨ ਨੇ ਸਾਥ ਦਿੱਤਾ ਵੀ ਜਿਹੜੀ ਗਲਤ ਚੀਜ਼ ਆ ਉਹ ਗਲਤ ਆ, ਉਹਨੂੰ ਬਣਦੀ ਸਜ਼ਾ ਮਿਲੀ। ਤੇ ਉਸ ਤੋਂ ਬਾਅਦ ਆਹ ਤੀਜੀ ਘਟਨਾ ਆਹ ਹੋ ਗਈ। 20 ਕਿਲੋਮੀਟਰ ਦੇ ਏਰੀਆ ਦੇ ਵਿੱਚ ਇੱਕ ਮਹੀਨੇ ਤੇ, ਮਹੀਨਾ ਕਾਹਨੂੰ, 2 ਹਫ਼ਤੇ, 2-3 ਹਫ਼ਤਿਆਂ ਦੇ ਵਿੱਚ, 2 ਹਫ਼ਤਿਆਂ ਦੇ ਵਿੱਚ ਹੀ ਇਹ ਤੀਜੀ ਘਟਨਾ ਦੇਖਣ ਨੂੰ ਮਿਲ ਗਈ ਸ਼੍ਰੀ ਅਨੰਦਪੁਰ ਸਾਹਿਬ ਦੇ ਲਾਗੇ ਪਾਸੇ। ਤੇ ਰਾਤ ਇੱਕ ਕੱਲ੍ਹ ਮੈਂ ਇੱਕ ਲਾਈਵ ਹੋਇਆ ਸੀਗਾ, ਉਹ ਪ੍ਰਵਾਸੀਆਂ ਨੇ ਜੰਡਿਆਲਾ ਗੁਰੂ ਵਾਲੇ ਪਾਸੇ ਕਹਿੰਦੇ ਪੰਜਾਬੀਆਂ ਦੀ ਪੱਗਾਂ ਨੂੰ ਹੱਥ ਪਾਈਆਂ ਤੇ ਜ਼ਿਆਦਾ ਗਿਣਤੀ ਪ੍ਰਵਾਸੀਆਂ ਦੀ ਸੀ, ਪੰਜਾਬੀ ਘੱਟ ਸੀ। ਠੀਕ ਹੈ ਜੀ। ਤੇ ਆਹ ਦੇਖੋ, ਇੱਕ ਤਾਰੀ ਗੁੱਜਰ ਜੀ ਹੋਣੀਂ ਲਿਖਿਆ, ਲੁਧਿਆਣੇ 'ਚ 3-4 ਦਿਨ ਹੋ ਗਏ ਗਣੇਸ਼ ਮਹਾਰਾਜ ਦੀ ਯਾਤਰਾ ਕੱਢਣ ਨੂੰ ਲੈ ਕੇ 50-100 ਪ੍ਰਵਾਸੀ ਰੋਡਾਂ ਤੇ ਸ਼ਰੇਆਮ ਡੀਜੇ ਲੈ ਕੇ ਜੇਲ੍ਹਾਂ ਵਾਲੇ ਗਾਣੇ ਲਾ ਕੇ ਕੁੜੀਆਂ ਛੇੜਦੇ, ਹੁੱਲੜਬਾਜ਼ੀ ਕਰਦੇ, ਪੁਲਿਸ ਤਮਾਸ਼ਾ ਦੇਖਦੀ ਰਹਿੰਦੀ। ਕਿਹੋ ਜਿਹੇ ਕਿਹੋ ਜਿਹੇ ਕਮੈਂਟ ਆ ਰਹੇ ਦੇਖੋ। ਅਸਲ 'ਚ ਚਿੰਗਿਆਰੀ ਉੱਠਣ ਦੀ ਦੇਰ ਆ ਵੀ ਲੋਕ ਸਾਰੇ ਦੁਖੀ ਨੇ, ਸਾਰੇ ਪਾਸੇ ਆਹੀ ਹਾਲ ਹੋਇਆ ਪਿਆ। ਹੁਣ ਤੁਸੀਂ ਲੋਕ ਜੇ ਤੁਸੀਂ ਪੰਜਾਬ ਨੂੰ ਨਹੀਂ ਸਾਂਭ ਸਕਦੇ, ਆਪਣੇ ਪਿੰਡਾਂ ਨੂੰ ਸਾਂਭ ਲਓ, ਆਪਣੇ ਘਰਾਂ ਨੂੰ ਸਾਂਭ ਲਓ। ਇਹਨਾਂ ਨਾਲ ਆਪਾਂ ਇਹ ਨਹੀਂ ਕਹਿੰਦੇ ਵੀ ਕੁੱਟਮਾਰ ਕਰੋ ਜਾਂ ਕੁਛ ਕਰੋ, ਪਰ ਤੁਸੀਂ ਆਪਦੇ ਭਾਰ ਆਪਦੇ ਮੋਢੇ ਤੇ ਚੱਕੋ ਹੁਣ। ਆਪਦੇ ਖੇਤੀਬਾੜੀ ਇਹਨਾਂ ਤੋਂ ਕਰਾਓ ਤਾਂ ਸਿਰਫ ਦਿਹਾੜੀ ਦੇ ਕੇ ਇਹਨਾਂ ਨੂੰ ਤੋਰੋ। ਘਰਾਂ ਦੇ ਵਿੱਚ ਰਿਸ਼ਤੇਦਾਰੀਆਂ ਨਾ ਪਾ ਕੇ ਰੱਖੋ ਇਹਨਾਂ ਨਾਲ, ਠੀਕ ਹੈ। ਇਹ ਆਪਣੇ ਪਰਿਵਾਰ ਲਿਆਂਦੇ ਤੇ ਆਪਦਾ ਪਰਿਵਾਰ ਜਿੱਥੇ ਮਰਜ਼ੀ ਰੱਖੇ, ਕਿਰਾਏ ਤੇ ਰਹਿ ਕੇ। ਘਰਾਂ ਦੇ ਵਿੱਚ ਜਗ੍ਹਾ ਨਹੀਂ ਦੇਣੀ ਚਾਹੀਦੀ, ਜਿਹੜੀ ਮੇਰੀ ਸਲਾਹ ਹੈ। ਦਿਓ ਨਾ ਦਿਓ, ਆਪਾਂ ਇਹ ਨਹੀਂ ਕਹਿੰਦੇ ਵੀ ਨਾ ਦਿਓ। ਜੇ ਤੁਸੀਂ ਆਪਦੇ ਭਾਈ ਅੰਦਰ ਹੀ ਰੱਖਣੇ, ਅੰਦਰ ਵੀ ਰੱਖ ਲਓ, ਸਾਨੂੰ ਤਾਂ ਉਹਦਾ ਕੋਈ ਇਤਰਾਜ਼ ਨਹੀਂ ਹੈ। ਪਰ ਸਾਡੀ ਇੱਕ ਨਿਮਾਣੀ ਜਿਹੀ ਸਲਾਹ ਤੁਹਾਨੂੰ, ਕੋਸ਼ਿਸ਼ ਇਹ ਆ ਵੀ ਸਾਡੀ ਸਲਾਹ ਇਹ ਆ ਵੀ ਤੁਹਾਨੂੰ ਰੱਖਣੇ ਨਹੀਂ ਚਾਹੀਦੇ, ਕਿਉਂਕਿ ਤੁਹਾਡਾ ਬੀ ਨਾਸ ਕਰ ਦੇਣਾ ਇਹਨਾਂ ਲੋਕਾਂ ਨੇ। ਪਹਿਲਾਂ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ, ਉਹ ਵੀ ਪ੍ਰਵਾਸੀਆਂ ਦੇ ਵੱਲੋਂ। ਦੂਜਾ ਛੇੜਛਾੜ ਦਾ ਜਾਂ ਕੋਈ ਏਦਾਂ ਇਹੋ ਜਿਹਾ ਅਸ਼ਲੀਲ ਗਾਣੇ ਦਾ, ਕੋਈ ਗਾਣੇ ਦਾ ਮਸਲਾ ਆਇਆ, ਉਹ ਵੀ ਪ੍ਰਵਾਸੀਆਂ ਵੱਲੋਂ। ਤੀਜਾ ਮਸਲਾ ਹੁਣ ਕਤਲ ਦਾ ਆ ਗਿਆ ਸ਼੍ਰੀ ਅਨੰਦਪੁਰ ਸਾਹਿਬ ਦੇ ਏਰੀਏ ਦੇ ਵਿੱਚ ਹੀ। ਤਿੰਨ ਮਸਲੇ ਆ ਗਏ। ਇਹਦੇ ਬਾਰੇ ਤੁਸੀਂ ਕੀ ਚਾਹੁੰਦੇ? ਪੱਗਾਂ ਨੂੰ ਹੱਥ ਇੱਥੇ ਪੈ ਲਿਆ ਹੈ, ਗਲਤ ਛੇੜਛਾੜ ਇੱਥੇ ਹੋ ਲਈ, ਕਤਲ ਇੱਥੇ ਹੋ ਲਿਆ।
ਤੇ ਹੋਰ ਤੁਸੀਂ ਕੀ ਚਾਹੁੰਦੇ? ਤੇ ਜਿਹੜੇ ਲੋਕਾਂ ਨੇ ਆਪਦੇ ਵਪਾਰ ਇਹਨਾਂ ਦੇ ਸਪੁਰਦ ਕਰਤੇ ਨਾ, ਬਾਹਰੋਂ ਆਏ ਲੋਕਾਂ ਦੇ, ਉਹਨਾਂ ਨੂੰ ਵੀ ਸ਼ਰਮ ਨੂੰ ਹੱਥ ਮਾਰਨੀ ਚਾਹੀਦੀ। ਆਪਣੀ ਬੇਸ਼ਰਮੀ ਨੂੰ ਜਿਹੜਾ ਹੈ, ਇਸ ਤਰ੍ਹਾਂ ਨਹੀਂ, ਆਪਣੇ ਸਿਰਫ ਪੈਸੇ ਪਿੱਛੇ ਯਾਰ ਆਪਣੇ ਆਪ ਨੂੰ ਵੇਚ ਨਹੀਂ ਦੇਣਾ ਚਾਹੀਦਾ। ਘੱਟ ਖਾ ਲਓ, ਆਪਣਿਆਂ ਨੂੰ ਦਿਓ, ਉਹ ਕਮਾਣ ਯਾਰ। ਇਹ ਦਿਹਾੜੀ ਕਰਨ ਆਏ, ਥੱਲੇ ਦਿਹਾੜੀ ਕਰਨ, ਕੋਈ ਗੱਲ ਨਹੀਂ। ਠੇਕੇਦਾਰ ਆਪਣਿਆਂ ਨੂੰ ਬਣਾਓ, ਠੀਕ ਹੈ। ਮੰਡੀਆਂ 'ਚ ਜਾਣਾ, ਸਬਜ਼ੀਆਂ ਆਪਣੇ ਤੋਂ ਖਰੀਦੋ, ਫਰੂਟ ਆਪਣੇ ਤੋਂ ਖਰੀਦੋ। ਸੜਕਾਂ ਦੇ ਉੱਤੇ ਦੇਖ ਲਿਓ, ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਕਿਹੜੀ ਨਿਸ਼ਾਨਦੇਹੀ ਦੇ ਨਾਲ ਇਹ ਸੜਕਾਂ ਦੇ ਉੱਤੇ ਦੁਕਾਨਾਂ ਲਾ ਕੇ ਬੈਠੇ ਹੋਏ। ਹਾਈਵੇ ਦੇ ਉੱਤੇ, ਮੇਨ ਰੋਡ ਦੇ ਉੱਤੇ ਇਹਨਾਂ ਨੇ ਦੁਕਾਨਾਂ ਲਾਈਆਂ ਹੋਈਆਂ। ਉੱਥੇ ਕੋਈ ਗੱਡੀ ਆਂਦੀ, ਬ੍ਰੇਕ ਮਾਰਦੀ, ਕੋਈ ਨਾ ਕੋਈ ਵੱਡਾ ਹਾਦਸਾ ਹੁੰਦਾ ਵੀ ਹੈਗਾ, ਹੋ ਵੀ ਜਾਣਾ, ਤੇ ਕਿਸੇ ਦੇ ਘਰ ਦਾ ਚਿਰਾਗ ਤੁਸੀਂ ਬੁਝਾ ਵੀ ਦੇਣਾ। ਫਰੂਟਾਂ ਦੀਆਂ ਰੇਹੜੀਆਂ ਇਹਨਾਂ ਦੀਆਂ, ਗੁੱਡਿਆਂ ਦੀਆਂ ਰੇਹੜੀਆਂ ਇਹਨਾਂ, ਦੁਕਾਨਾਂ ਇਹਨਾਂ ਲਾਈਆਂ। ਕਿਹੜੇ ਅਧਿਕਾਰ ਨਾਲ ਲਾਈਆਂ? ਕਿੱਥੇ ਕਿਰਾਇਆ ਭਰਦੇ? ਕਿੱਥੋਂ ਮਨਜ਼ੂਰੀ ਲਈ? 1 ਇੰਚ ਅਸੀਂ ਤੁਸੀਂ ਵੱਧ ਦਈਏ ਤਾਂ ਪਰਚੇ ਦਰਜ ਹੁੰਦੇ, ਸ਼ਿਕਾਇਤਾਂ ਹੋ ਜਾਂਦੀਆਂ। ਇਹਨਾਂ ਨੂੰ ਰੋਕਦਾ ਟੋਕਦਾ ਵੀ ਕੋਈ ਨਹੀਂ। ਪਿਛਲੇ ਦਿਨੀਂ ਤੁਹਾਨੂੰ ਸਾਰੀਆਂ ਘਟਨਾਵਾਂ ਆਪਾਂ ਦਿਖਾਈਆਂ, ਦੱਸੀਆਂ, ਬੋਲੇ ਉਹਨਾਂ ਦੇ ਉੱਤੇ। ਤੁਹਾਨੂੰ ਫੇਰ ਬੇਨਤੀ ਕਰਦੇ ਹਾਂ ਵੀ ਇਹਨਾਂ ਦੀਆਂ ਵੋਟਾਂ ਬਣਾਉਣ ਵਾਲੇ ਪਾਸਿਓਂ ਪਿੱਛੇ ਹਟ ਜਾਓ, ਇਹਨਾਂ ਦੇ ਰਾਸ਼ਨ ਕਾਰਡ ਬਣਾਉਣ ਵਾਲੇ ਪਾਸਿਓਂ ਪਿੱਛੇ ਹਟ ਜਾਓ, ਇਹਨਾਂ ਦੇ ਆਧਾਰ ਕਾਰਡ ਬਣਾਉਣ ਵਾਲੇ ਪਾਸਿਓਂ ਪਿੱਛੇ ਹਟ ਜਾਓ। ਇਹਨਾਂ ਨੂੰ ਕੰਮ ਕਰਾਓ, ਇਹਨਾਂ ਨੂੰ ਪੈਸੇ ਦਿਓ, ਗੱਲ ਖਤਮ। ਆਪਣੀਆਂ ਰਿਸ਼ਤੇਦਾਰੀਆਂ ਨਾ ਪਾਓ ਇਹਨਾਂ ਨਾਲ। ਬਿਲਕੁਲ ਗੁਰਦਿਆਲ ਜੀ, ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਹਣੀਆਂ ਪੈਣੀਆਂ, ਪਰ ਸਾਨੂੰ ਨਹੀਂ, ਸਾਡੇ ਬੱਚਿਆਂ ਨੂੰ। ਇਹਨੇ ਬੱਚਿਆਂ ਨੂੰ ਕੁੱਟ-ਕੁੱਟ ਮਾਰ ਦੇਣਾ, ਦੇਖੀਂ ਤੂੰ। ਤੁਸੀਂ ਲਾ ਲਿਓ ਹਿਸਾਬ ਫਿਰ। ਇਹ ਤਾਂ ਹੁਣੇ ਨੀ ਡਰਦੇ, ਪੱਗਾਂ ਨੂੰ ਹੱਥ ਇਹ ਪਾਉਂਦੇ, ਇਕੱਠੇ ਹੋ ਕੇ ਜਦੇ ਪੈ ਜਾਂਦੇ ਮੁੜ ਕੇ। ਕਤਲ ਤੱਕ ਹੋਣ ਲੱਗੇ ਸਾਡੇ ਏਰੀਏ 'ਚ। ਪਤਾ ਨਹੀਂ ਹੁਣ ਲੋਕਾਂ ਨੇ ਕਦੋਂ ਸਮਝਣਾ, ਕੀ ਭਾਲਦੇ, ਕੀ ਉਡੀਕਦੇ ਲੋਕ। ਮੇਰੀ ਭਰਾਵਾ ਤੁਹਾਨੂੰ ਫੇਰ ਲੋਕਾਂ ਨੂੰ ਬੇਨਤੀ ਆ ਵੀ ਆਓ ਇਸ ਮਸਲੇ ਤੇ ਇਕੱਠੇ ਹੋਈਏ। ਇਹਨਾਂ ਨੂੰ ਕੱਢਣਾ, ਭਜਾਣਾ, ਇਹ ਆਪਾਂ ਨਹੀਂ ਕਹਿੰਦੇ। ਇਹ ਆਪਦਾ ਕੰਮ ਕਰਨ ਯਾਰ, ਆਪਦਾ ਕੰਮ ਕਰਕੇ ਜਾਣ। ਪਰ ਇੱਕ ਸੰਕਲਪ ਜ਼ਰੂਰ ਲਈਏ ਕਿ ਨਾ ਆਪਾਂ ਇਹਨਾਂ ਦਾ ਆਧਾਰ ਕਾਰਡ ਬਣਾਵਾਂਗੇ, ਨਾ ਵੋਟਰ ਕਾਰਡ, ਨਾ ਰਾਸ਼ਨ ਕਾਰਡ, ਕਿਉਂਕਿ ਜਿੱਥੋਂ ਆਏ ਇਹ ਆਪਣੀ ਧਰਤੀ ਤੇ ਰਹਿਣ, ਆਪਦਾ ਕੰਮ ਕਰਨ, ਉੱਥੇ ਰਹਿਣ। ਆਪਣੀਆਂ ਤੁਸੀਂ ਰਿਸ਼ਤੇਦਾਰੀਆਂ ਨਾ ਪਾਓ ਇਹਨਾਂ ਨਾਲ। ਇੰਨੀਆਂ ਕੁ ਬੇਨਤੀਆਂ ਤੁਹਾਨੂੰ ਕਰਨੀਆਂ ਸੀ, ਉਹ ਕਰਤੀਆਂ। ਤੇ ਨਾਲ ਤੁਹਾਨੂੰ ਇੱਕ ਹੋਰ ਦੱਸ ਦਈਏ ਵੀ ਹੁਣ ਤੁਸੀਂ ਆਪਣੀਆਂ ਡਿਊਟੀਆਂ ਸਾਂਭ ਲਿਓ। ਇੱਕ ਆਹ ਗੱਲ ਬੜੀ ਜ਼ਰੂਰੀ ਹੈ, ਮੇਰੀ ਧਿਆਨ ਨਾਲ ਸੁਣ ਲਿਓ। ਇਹ ਡਿਊਟੀਆਂ ਸਮਝ ਲਿਓ ਆਪਣੀਆਂ ਵੀ ਤੁਹਾਡੀਆਂ ਡਿਊਟੀਆਂ ਏ। ਜਿੱਥੇ ਜਿੱਥੇ ਪ੍ਰਵਾਸੀ ਰਹਿੰਦੇ, ਇਹਨਾਂ ਦੀ ਗਿਣਤੀ ਕਰੋ ਕਿੰਨੀ ਆ, ਆਪ ਗਿਣ ਲਓ, ਕਿੱਥੇ ਰਹਿੰਦੇ, ਕਿਹਦੀ ਜਗ੍ਹਾ 'ਚ ਰਹਿੰਦੇ, ਉਹਦਾ ਨਾਂ ਲਿਖੋ। ਜੇ ਤੁਸੀਂ ਨਹੀਂ, ਜੇ ਚਾਹੁੰਦੇ ਨਾ ਵੀ ਸਾਡਾ ਨਾਂ ਸਾਹਮਣੇ ਨਾ ਆਵੇ, ਤਾਂ ਉਹ ਲਿਸਟ ਮੇਰੇ ਕੋਲੇ ਦਿਓ। ਮੈਂ ਪੁਲਿਸ ਥਾਣੇ ਦੇ ਵਿੱਚ ਜਾ ਕੇ ਆਪ ਇਹਨਾਂ ਦੀ ਗਿਣਤੀ ਉੱਥੇ ਦੇ ਕੇ ਆਉਂਗਾ ਤੇ ਨਾਲ ਉਹਨਾਂ ਨੂੰ ਲੈ ਕੇ ਇਹਦੀ ਗਿਣਤੀ ਮਿਣਤੀ ਕਰਾਉਂਗਾ ਵੀ ਇਹ ਕਿੰਨੇ ਕਿੱਥੇ ਰਹਿੰਦੇ, ਤੁਹਾਡੇ ਕੋਲ ਇਹਦੀ ਵੈਰੀਫਿਕੇਸ਼ਨ ਕਰਾਈ ਹੈ। ਜਿਹਦੀ ਜਗ੍ਹਾ ਦੇ ਵਿੱਚ ਰਹਿੰਦੇ ਹੋਏ ਵੈਰੀਫਿਕੇਸ਼ਨ ਨਹੀਂ ਕਰਾਈ ਹੋਵੇ ਤਾਂ ਉਹ 'ਤੇ ਪਰਚਾ ਵੀ ਦਰਜ ਕਰਾਉਂਗੇ ਵੀ ਤੁਸੀਂ ਇਹਨਾਂ ਨੂੰ ਜੁਰਮ ਕਰਨ ਨੂੰ ਬੜ੍ਹਾਵਾ ਦੇ ਰਹੇ। ਜਦੋਂ ਪੁਲਿਸ ਪ੍ਰਸ਼ਾਸਨ ਨੇ ਤੁਹਾਨੂੰ ਕਿਹਾ ਵੀ ਇਹਨਾਂ ਦੀ ਯਾਰ ਵੈਰੀਫਿਕੇਸ਼ਨ ਕਰਾਓ ਲਿਆ ਕੇ, ਵੀ ਕੌਣ ਹੈ, ਕਿੱਥੋਂ ਆਏ, ਕਿੱਦਾਂ ਹੈ, ਕਿਹਨਾਂ ਰੱਖੇ ਆਪਣੇ ਕੋਲ, ਉਹਦੇ ਦਸਤਾਵੇਜ਼ ਨਾਲ ਅਟੈਚ ਕਰਾਣੇ ਜਿਹਨਾਂ ਰੱਖੇ ਹੋਏ ਆਪਣੇ ਕੋਲ। ਕੱਲ੍ਹ ਨੂੰ ਕੋਈ ਇਹੋ ਜਿਹੀ ਘਟਨਾ ਕਰਦੇ, ਨਾਲ ਸਜ਼ਾ ਹੱਕਦਾਰ ਉਹ ਵੀ ਹੋਵੇ ਫਿਰ, ਜੇ ਭੱਜਣ ਛੱਡ ਕੇ, ਜਾਂ ਉਹ ਵੀ ਜ਼ਿੰਮੇਵਾਰ ਹੋਵੇ ਵੀ ਲਿਆ ਕੇ ਇਹਨਾਂ ਨੂੰ ਫਿਰ ਹਵਾਲੇ ਕਰਨ ਪੁਲਿਸ ਦੇ, ਕਾਨੂੰਨ ਦੇ। ਪੁਲਿਸ ਵਿਹਲੀ ਹੈ ਇਹ ਕੰਮਾਂ ਨੂੰ ਤੁਹਾਡਿਆਂ ਨੂੰ? ਤੇ ਨਾਲ ਇੱਕ ਹੋਰ ਗੱਲ, ਜਿਨ੍ਹਾਂ ਨੇ ਕਿਰਾਏ ਦੇ ਉੱਤੇ ਰੱਖੇ ਹੋਏ, ਉਹਨਾਂ ਦੇ ਬਿਜਲੀਆਂ ਨਹੀਂ ਫ੍ਰੀ ਹੋਣੀਆਂ। ਨਾਲੇ ਹੁਣ ਇਨਕਮ ਤੁਸੀਂ ਕਮਾਓ, ਪੈਸਾ ਤੁਸੀਂ ਕਮਾਓ ਤੇ ਬਿਜਲੀ ਵੀ ਫ੍ਰੀ ਲਓ, ਬਿਜਲੀ ਫ੍ਰੀ ਦਿਓ ਇਹਨਾਂ ਨੂੰ ਤੇ ਕਮਾਈ ਕਰਕੇ ਤੁਸੀਂ ਇਹਦਾ ਰੈਂਟ ਲਓ। ਉਹ ਸਾਰਾ ਕੁਝ ਹੁਣ ਆਪਾਂ ਕਰਾਂਗੇ ਉਜਾਗਰ। ਪ੍ਰਸ਼ਾਸਨ ਦਾ, ਪੁਲਿਸ ਦਾ, ਆਪਣੇ ਪੰਜਾਬ ਦਾ ਅਸੀਂ ਸਾਥ ਦੇਵਾਂਗੇ, ਆਪਣੇ ਲੋਕਾਂ ਦਾ ਸਾਥ ਅਸੀਂ ਦੇਵਾਂਗੇ। ਜਿਹੜੇ ਚੰਦ ਕੁ ਬੰਦਿਆਂ ਨੇ ਨਾ ਇਹਨਾਂ ਨੂੰ ਰੁਜ਼ਗਾਰ ਦਾ ਸਾਧਨ ਬਣਾ ਕੇ ਰੱਖਿਆ ਆਪਣੇ ਵਾਸਤੇ, ਹੁਣ ਸਾਰਿਆਂ ਦੇ ਪਰਦੇ ਫਾਸ਼ ਕਰਾਂਗੇ, ਦੱਸਾਂਗੇ ਵੀ ਉਹਨਾਂ ਦੇ ਮੀਟਰ ਵੀ ਲਵਾਉਂਗੇ ਅਲੱਗ। ਹੁਣ ਉਹ ਸਾਰੇ ਘਰਦਿਆਂ ਨੂੰ ਬਿੱਲ ਦੇਣੇ ਪੈਣੇ ਉਹਨਾਂ ਨੂੰ। ਤੁਸੀਂ ਕਿਸ ਤਰ੍ਹਾਂ ਰੱਖ ਸਕਦੇ ਆ ਬਿੱਲ ਦਿੱਤੇ ਬਿਨਾਂ? ਕਮਰਸ਼ੀਅਲ ਯੂਜ਼ ਕਰਦੇ, ਇਨਕਮ ਦਾ ਸਾਧਨ ਬਣਾਇਆ, ਬਿੱਲ ਦੇਣਾ ਪੈਣਾ ਤੁਹਾਨੂੰ ਵੀ, ਬਿੱਲ ਭਰਨਾ ਪੈਣਾ ਹੁਣ ਇਹਦਾ। ਰੱਖੋ ਫਿਰ ਜਿਹੜੇ ਰੱਖਦੇ ਹੁਣ ਇੱਦਾਂ। ਤੇ ਜਿਹਨਾਂ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਾਈ ਵੀ, ਉਹਨਾਂ ਦੀ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਜਿਨ੍ਹਾਂ ਨੇ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਾਈ ਵੀ, ਤੁਹਾਡੇ ਪਿੰਡਾਂ ਦੇ ਲਾਗੇ ਪਾਸੇ ਹੈਗੇ, ਜੇ ਤੁਸੀਂ ਪੁਲਿਸ ਸਾਹਮਣੇ ਨਹੀਂ ਜਾਣਾ ਚਾਹੁੰਦੇ ਵੀ ਆਪਾਂ ਸਾਹਮਣੇ ਸਾਡੀ ਜਿੱਦਾਂ ਤੁਸੀਂ ਕਹਿੰਦੇ, ਪਰ ਇੱਕ ਗੱਲ ਤੁਹਾਨੂੰ ਇਹ ਤਿਆਗਣੀ ਪੈਣੀ ਵੀ ਸਾਡੀ ਪਿੰਡ 'ਚ ਯਾਰ ਆਈ ਮਾੜੇ ਵੱਜਣਾ ਜਾਂ ਪਿੰਡ ਸਾਡੀ ਦੁਸ਼ਮਣੀ ਪੈਣੀ, ਇਹ ਬਿਲਕੁਲ ਭੁੱਲ ਕੇ ਚੱਲਣਾ ਪੈਣਾ। ਦੁਸ਼ਮਣੀ ਪੈਂਦੀ ਜਿੰਨਾ ਪੈਂਦੀ ਪਈ ਜਾਵੇ ਯਾਰ, ਕੋਈ ਗੱਲ ਨਹੀਂ, ਪਰ ਤੁਸੀਂ ਲਿਖ ਕੇ ਦਿਓ ਵੀ ਇੰਨੇ ਬੰਦੇ ਇੱਥੇ ਆ, ਵੀ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਹੈਗਾ ਹੈ। ਜਿਨ੍ਹਾਂ ਰੱਖੇ ਉਹਨਾਂ ਦੱਸਿਆ ਪ੍ਰਸ਼ਾਸਨ ਨੂੰ ਵੀ ਇੰਨੇ ਬੰਦੇ ਰੱਖੇ ਹੋਏ ਜਿਨ੍ਹਾਂ ਨੇ। ਮੁੜ ਕੇ ਤੁਸੀਂ ਫਿਰ ਪ੍ਰਸ਼ਾਸਨ ਨੂੰ, ਪੁਲਿਸ ਨੂੰ ਕੋਸਣ ਲੱਗ ਜਾਂਦੇ, ਠੀਕ ਹੈ ਨਾ? ਜੇ ਉਹਨਾਂ ਨੂੰ ਪਤਾ ਹੁੰਦੇ ਹੁੰਦੇ ਵੀ ਨਾ ਉਹਨਾਂ ਨੇ ਕੀਤੀ ਹੋਵੇ ਵੈਰੀਫਿਕੇਸ਼ਨ, ਫਿਰ ਪ੍ਰਸ਼ਾਸਨ ਦੀ ਗਲਤੀ ਹੈ। ਤੁਸੀਂ ਦਿਓ, ਮੇਰਾ ਨੰਬਰ ਮੈਂ ਲਿਖ ਦੇਣਾ ਉੱਤੇ, ਨੰਬਰ ਮੇਰਾ ਨੋਟ ਕਰ ਲਿਓ ਤੇ ਮੈਨੂੰ ਦਿਓ ਲਿਸਟਾਂ ਜਿਹੜੇ ਨਹੀਂ ਸਾਹਮਣੇ ਆਉਣਾ ਚਾਹੁੰਦੇ। ਜਿਹੜੇ ਸਾਹਮਣੇ ਆਉਣਾ ਚਾਹੁੰਦੇ ਉਹ ਮੇਰੇ ਨਾਲ ਸੰਪਰਕ ਕਰੋ, ਮੈਂ ਨਾਲ ਚੱਲਾਂਗਾ ਉਹਨਾਂ ਦੇ। ਆਪਾਂ ਲਿਸਟਾਂ ਉੱਥੇ ਦੇਵਾਂਗੇ ਵੀ ਇੰਨੇ ਬੰਦੇ ਇੱਥੇ, ਇੰਨੇ ਦੇ ਬੱਚੇ ਇੱਥੇ। ਕਰੋ ਗਿਣਤੀ ਮਿਣਤੀ ਕਰੋ ਯਾਰ ਸਾਰੇ ਨਾ, ਜਿਹੜੇ ਜਿਹੜੇ ਘਰਾਂ ਦੇ ਲਾਗੇ ਰਹਿੰਦੇ ਨਾ, ਸਾਰੇ ਗਿਣਤੀਆਂ ਮਿਣਤੀਆਂ ਕਰੋ ਵੀ ਕਿਹਦੀ ਜਗ੍ਹਾ 'ਚ ਰਹਿੰਦੇ, ਕਿੰਨੇ ਬੰਦੇ ਰੱਖੇ ਇਹਨਾਂ ਨੇ। ਸਾਰੀਆਂ ਗਿਣਤੀਆਂ ਮਿਣਤੀਆਂ ਕਰਕੇ ਦਿਓ, ਆਪਾਂ ਕਰੀਏ ਯਾਰ ਇਹ ਵੀ ਹੱਲ। ਕਰੋ ਇਹਨਾਂ ਦੀ ਗਿਣਤੀਆਂ ਮਿਣਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।